ਉਦੋਂ ਬਣਾਇਆ ਜਾਂਦਾ ਸੀਗਾ ਕੱਪੜਾ ਤੇ ਰੇਸ਼ਮ ਦੇ ਧਾਗੇ ਤੋਂ ਬਣਾਇਆ ਜਾਂਦੇ ਸੀ ਕੱਪੜਾ। ਤੇ ਆਹ ਤੁਸੀਂ ਦੇਖੋ ਵੀ ਉਸ ਹਿਸਾਬ ਦਾ ਉਦੋਂ ਟੈਲੀਫੋਨ, ਇਹਨੂੰ ਵੇਖਿਆ ਚੱਲਦਾ ਕਿ ਨਹੀਂ? ਹਾਂ, ਆਹ ਵੇ ਫਿਲਮਾਂ ਦੇ ਵਿੱਚ ਆਪਾਂ ਵੇਖਿਆ ਨਾ ਵੀ ਇਸ ਤਰ੍ਹਾਂ ਘੁਮਾਉਂਦੇ ਹੁੰਦੇ ਆ ਨਾ, ਇਹ ਉਹ ਹਿਸਾਬ ਹੈ। ਤੇ ਆਹ ਪੁਰਾਣਾ ਟੀਵੀ ਪਿਆ ਵਾ ਤੇ ਬੜੀਆਂ ਚੀਜ਼ਾਂ ਯਾਰ ਇੱਥੇ ਪੁਰਾਣੀਆਂ ਪਈਆਂ ਵੀ ਆ ਵੀ ਆਹ ਚਰਖਾ ਤੇ ਆਹ ਆਹ ਲੱਸੀ ਰਿ- ਰਿੜਕਣ ਵਾਲੀ। ਯਾਰ ਬਹੁਤ ਵਧੀਆ ਇਹ ਬਾਈਆਂ ਨੇ ਤਿਆਰ ਕੀਤੀ ਯਾਰ ਲੋਕੇਸ਼ਨ, ਵੀ ਐਦਾਂ ਲੱਗਦਾ ਜਿਵੇਂ ਆਪਾਂ ਹੁਣ ਨਾ ਵੀ ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ ਹੀ ਆਪਦੇ ਪੁਰਾਣੇ ਪੰਜਾਬ ਦੇ ਵਿੱਚ ਆ ਗਏ ਨੇ। ਉਸ ਜ਼ਮਾਨੇ ਦੇ ਵਿੱਚ ਘਰ ਕੱਚੇ ਹੁੰਦੇ ਸੀਗੇ ਤੇ ਦਿਲ ਸੱਚੇ ਹੁੰਦੇ ਸੀਗੇ, ਤੇ ਅੱਜ ਦੇ ਜ਼ਮਾਨੇ ਵਿੱਚ ਦੇਖੋ ਤੁਸੀਂ, ਆਹ ਦੇਖੋ ਵੀ ਇਹ ਕਣਕ ਪੀਸਣ ਵਾਲੀ, ਆਟਾ ਬਣਾਉਣ ਵਾਲੀ ਚੱਕੀ ਜਿਹੜੀ ਹੱਥ ਨਾਲ ਨਹੀਂ ਗੇੜਦੇ ਹੁੰਦੇ, ਤੁਸੀਂ ਫਿਲਮਾਂ ਦੇ ਵਿੱਚ ਕਈ ਵਾਰ ਵੇਖਣ ਗੇੜੀਆਂ। ਆਹ ਦੇਖੋ, ਆਹ ਦੇਖੋ ਵੀ ਇਹਦੇ 'ਚ ਕਣਕ ਤੋਂ ਪਾ ਦਿੰਦੇ ਸੀਗੀ ਤੇ ਵਿੱਚੋਂ ਇਹਦੇ ਸੁਰਾਖ ਹੁੰਦਾ ਸੀ ਵੀ ਜਦੋਂ ਉਹਨੂੰ ਗੇੜਦੇ ਹੁੰਦੇ ਸੀਗੇ ਨਾ ਤੇ ਉਦੋਂ ਆਟਾ ਪੀਸਦਾ ਹੁੰਦਾ ਸੀਗਾ। ਤੇ ਹੁਣ ਤਾਂ ਇਹ ਬੜੀ ਜਾਮ ਹੋਈ ਵੀ ਕਿਉਂਕਿ ਹੁਣ ਚਲਾਉਂਦੇ ਨਹੀਂ ਨਾ, ਹੁਣ ਇਹਨਾਂ ਦੇ ਆਪਾਂ ਨਿਰਭਰ ਹੀ ਨਹੀਂ ਗੇ। ਤੇ ਆਹ ਦੇਖੋ ਉਹਦੀ ਖੂਹ ਵੀ। ਤੇ ਮਿੱਤਰੋ ਆਹ ਵੇਖੋ ਤੁਸੀਂ ਵੀ ਜਿਵੇਂ ਪੁਰਾਣੇ ਜ਼ਮਾਨੇ ਦਾ ਯਾਰ ਚੌ ਇਹ ਚੁੱਲ੍ਹਾ ਚੌਂਕਾ ਹੁੰਦਾ ਸੀ ਨਾ, ਉਹ ਬਣਿਆ ਹੋਇਆ। ਆਹ ਦੇਖੋ ਪੁਰਾਣਾ ਚੁੱਲ੍ਹਾ ਤੇ ਉਵੇਂ ਜਿਹੜੀ ਵਾੜ ਦੀ ਕਰਕੇ ਇਹ ਬਣਾਉਂਦੀ ਹੁੰਦੀਆਂ ਸੀਗੀਆਂ ਆਪਣੀਆਂ ਬੀਬੀਆਂ। ਤੇ ਦਰਅਸਲ ਯਾਰ ਕਈਆਂ ਫਿਲਮਾਂ 'ਚ ਤੁਸੀਂ ਵੇਖਿਆ ਨਾ ਵੀ ਐਵੇਂ ਦਾ ਹਨਾ ਵੀ ਕਲਚਰ, ਜਿਹੜਾ ਪੁਰਾਣਾ ਕਲਚਰ, ਜਿਵੇਂ ਅਮਰਿੰਦਰ ਗਿੱਲ ਦੀ ਅੰਗਰੇਜ਼ ਫਿਲਮ 'ਚ ਵੀ ਸ਼ਾਇਦ ਦਿਖਾਇਆ, ਲਵ ਪੰਜਾਬ 'ਚ ਵੀ ਦਿਖਾਇਆ, ਪਰ ਮੈਂ ਪੂਰੀਆਂ ਵੇਖੀਆਂ ਨਹੀਂ ਫਿਲਮਾਂ, ਪਰ ਬਈ ਇਹ ਕਈ ਫਿਲਮਾਂ 'ਚ ਵਿਖਾਇਆ ਗਿਆ ਯਾਰ ਐਵੇਂ ਦਾ ਆਪਣਾ ਪੁਰਾਣਾ ਕਲਚਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਅੱਜ ਦੇ ਆਪਣੇ ਇੱਕ ਹੋਰ ਨਵੇਂ ਤਾਜ਼ੇ ਮਸਤ ਤੇ ਗਰਮ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਕਿਉਂਕਿ ਗਰਮੀ ਬੜੀ ਪੈਂਦੀ ਬਈ, ਇਸ ਲਈ ਵਲੌਗ ਵੀ ਗਰਮ ਗਰਮ ਆਉਂਦੇ ਪਏ ਤੇ ਇਸ ਗਰਮ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੇ ਵਲੌਗ ਨਾਲ ਇਵੇਂ ਕੰਟੀਨਿਊ ਬਣੇ ਰਿਹਾ ਜੇ ਤੇ ਮਸਤ ਵਲੌਗ ਹੈ ਤੇ ਵਲੌਗ ਨੂੰ ਲਾਈਕ ਹੁਣੇ ਠੋਕ ਦਿਓ। ਤੇ ਚਲੋ ਫਿਰ ਮਿੱਤਰੋ, ਤੁਹਾਨੂੰ ਇੱਕ ਬੜੀ ਵਧੀਆ ਪੁਰਾਣੀ ਲੋਕੇਸ਼ਨ ਵਿਖਾਉਣ ਲੱਗਾ। ਪੁਰਾਣੀ ਤਾਂ ਨਹੀਂ, ਰੈਨੋਵੇਟ ਕੀਤੀ ਗਈ, ਜਿਹੜਾ ਪੰਜਾਬ ਦਾ ਕਲਚਰ ਹੁੰਦਾ ਸੀਗਾ ਉਹ ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਆਂ ਵੀ ਜਿਵੇਂ ਕੱਚੇ ਘਰ ਹੁੰਦੇ ਸੀਗੇ ਤੇ ਗੱਡੇ ਹੁੰਦੇ ਸੀਗੇ ਹਨਾ, ਪੁਰਾਣੇ ਟੀਵੀ ਹੁੰਦੇ ਸੀਗੇ, ਪੁਰਾਣੇ ਟੈਲੀਫੋਨ ਹੁੰਦੇ ਸੀਗੇ, ਉਹ ਸਾਰਾ ਕੁਝ ਇੱਥੇ ਪਿਆ ਵਾ ਜਿੱਥੇ ਮੈਂ ਆਇਆ ਵਾਂ, ਤੁਹਾਨੂੰ ਵੀ ਵਿਖਾਉਣਾ ਵਾ। ਤੇ ਆਹ ਮਿੱਤਰੋ ਦੇਖੋ ਤੁਸੀਂ, ਆਹ ਤਾਂ ਫਰੰਟ ਵਾਲਾ ਪਾਸਾ ਏ, ਇਹਨੂੰ ਰੈਨੋਵੇਟ ਕੀਤਾ। ਇਹ ਤਾਂ ਆਪਣਾ ਲੇਟੈਸਟ ਕਲਚਰ ਹੀ ਏ, ਪਰ ਹੁਣ ਆਪਾਂ ਤੁਹਾਨੂੰ ਪੰਜਾਬ ਦੇ ਜਿਹੜਾ ਪੁਰਾਣਾ ਕਲਚਰ ਹੈ ਉਹਦੇ ਵਿੱਚ ਲੈ ਕੇ ਜਾਂਦੇ, ਉਹਦੇ ਨਾਲ ਰੂਬਰੂ ਕਰਾਉਣਾ ਗਾ। ਤੇ ਆਹ ਤੁਸੀਂ ਦੇਖੋ ਵੀ ਇੱਥੋਂ ਦਾ ਜਿਹੜੀ ਜਿਹੜੀ ਹਵੇਲੀ ਦੀ ਸਟਾਰਟਿੰਗ ਹੁੰਦੀ ਵਾ, ਇਹਨੂੰ ਰੈਨੋਵੇਟ ਕੀਤਾ ਅੱਜ ਦੇ ਮਾਹੌਲ ਦੇ ਹਿਸਾਬ ਦੇ, ਅੱਜ ਦੇ ਜ਼ਮਾਨੇ ਦੇ ਹਿਸਾਬ ਤੇ। ਤੇ ਆਹ ਕੋਈ ਦਰਵਾਜ਼ੇ ਲਾਏ ਨੇ ਜਿਹੜੇ ਆਹ ਦੇਖੋ ਤੁਸੀਂ ਵੀ ਆਲੇ ਦੇ ਆਲੇ ਦੇ ਵਿੱਚ ਵੱਡਾ ਸਾਰਾ ਗੇਟ ਲਾਇਆ ਵਾ।
ਤੇ ਇਧਰਲੀ ਸਾਈਡ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਤੁਸੀਂ ਦੇਖੋ ਵੀ ਜਿਸ ਤਰ੍ਹਾਂ ਦੇ ਹੁਣ ਬਾਰ ਹੁੰਦੇ ਨੇ, ਉਹ ਬਣਾਇਆ ਗਿਆ। ਯਾਨੀ ਕਿ ਯਾਰ ਇਹ ਜਿਹੜੀ ਜਗ੍ਹਾ ਇਹ ਪ੍ਰੀ ਵੈਡਿੰਗ ਦੇ ਵਾਸਤੇ, ਫਿਲਮਾਂ ਦੀ ਸ਼ੂਟਿੰਗ ਵਾਸਤੇ ਯੂਜ਼ ਹੁੰਦੀ ਵਾ। ਤੇ ਇਸ ਟਾਈਮ ਤਾਂ ਆਫ ਸੀਜ਼ਨ ਹੈ, ਇਸ ਲਈ ਕੋਈ ਨਹੀਂ ਹੈਗਾ, ਇਕੱਲੇ ਆਪਾਂ ਹੀ ਇੱਥੇ ਖੱਚਣੇ ਵੱਜਣੇ ਤੇ ਆਪਣੇ ਪੁਰਾਣੇ ਕਲਚਰ ਦੇ ਨਾਲ ਰੂਬਰੂ ਕਰਾਉਣੇ। ਤੇ ਆਹ ਤੁਸੀਂ ਦੇਖੋ ਮਿੱਤਰੋ, ਯਾਰ ਜਿੰਨੀਆਂ ਮੈਂ ਤੁਹਾਨੂੰ ਇਦਾਂ ਦੀਆਂ ਪੁਰਾਣੀਆਂ ਲੋਕੇਸ਼ਨਾਂ ਵਿਖਾਈਆਂ ਨਾ ਆਪਣੇ, ਤੇ ਉਹਨਾਂ ਸਾਰਿਆਂ ਨਾਲ ਟੌਪ ਤੇ ਇਹ ਜਿਹੜੀ ਲੋਕੇਸ਼ਨ ਜੇ। ਤੇ ਆਹ ਤੁਸੀਂ ਦੇਖੋ ਵੀ ਇਦਾਂ ਯਾਰ ਵੀ ਮੈਨੂੰ ਇੱਕ ਇਦਾਂ ਦਾ ਫੀਲ ਹੁੰਦਾ ਪਿਆ ਵੀ ਜਿਵੇਂ ਮੈਂ ਨਾ ਅੱਜ ਜਿਹੜੇ ਪੁਰਾਣਾ ਪੰਜਾਬ ਹੁੰਦਾ ਸੀਗਾ, ਇੱਕ ਜਦੋਂ ਸੋਨੇ ਦੀ ਚਿੜੀ ਹੁੰਦਾ ਸੀਗਾ, ਉਸ ਟਾਈਮ ਦੇ ਵਿੱਚ ਮੈਂ ਆ ਗਿਆ। ਤੇ ਆਹ ਤੁਸੀਂ ਦੇਖੋ ਵੀ ਉਸ ਟਾਈਮ ਦੇ ਆਲੇ ਆ ਵੇਖੋ ਵੀ ਉਸ ਟਾਈਮ ਤੇ ਮੁਗਲਾਂ ਦਾ ਵੀ ਰਾਜ ਹੁੰਦਾ ਸੀਗਾ ਤੇ ਆਪਣੇ ਹਿੰਦੂਆਂ ਦਾ ਵੀ ਰਾਜ ਹੁੰਦਾ ਸੀਗਾ। ਤੇ ਉਸ ਟਾਈਮ ਤੇ ਜਿਹੜੇ ਆਲੇ ਆ ਰੱਖੇ ਜਾਂਦੇ ਸੀ ਕੱਚੇ ਘਰਾਂ ਦੇ ਵਿੱਚ, ਮੁ- ਮੁਗਲੀ ਆਲੇ ਇਹਨੂੰ ਕਹਿੰਦੇ ਸੀਗੇ, ਮੁਗਲ ਸ਼ੈਲੀ ਦੇ ਆਲੇ ਸੀਗੇ। ਤੇ ਆਹ ਤੁਸੀਂ ਦੇਖੋ ਵੀ ਉੱਪਰ ਵਾਂਸ ਲਾਏ ਹੋਏ, ਐਵੇਂ ਰੈਨੋਵੇਟ ਕੀਤਾ ਹੋਇਆ, ਪਰ ਜਿਹੜੀ ਛੱਤ ਹੈ ਉਹਦਾ ਬਾਲਿਆਂ ਵਾਲੀ ਆ। ਅੰਦਰੋਂ ਜਾ ਕੇ ਮੈਂ ਤੁਹਾਨੂੰ ਵਿਖਾਉਣਾ ਵਾ ਵੀ ਤੁਸੀਂ ਬਾਹਰੋਂ ਵੇਖੋ ਵੀ ਕਿੰਨਾ ਵਧੀਆ ਡੈਕੋਰੇਸ਼ਨ ਕੀਤਾ ਹੋਇਆ, ਵੀ ਡੈਕੋਰੇਟ ਕਿੰਨਾ ਵਧੀਆ ਕੀਤਾ। ਤੇ ਆਹ ਤੁਸੀਂ ਦੇਖੋ ਮਿੱਟੀ ਨਾਲ ਹੀ ਲਿਪਿਆ ਹੋਇਆ, ਕੋਈ ਇਹ ਸੀਮਿੰਟ ਦੀ ਯਾਨੀ ਕਿ ਚਿਣਾਈ ਨਹੀਂ ਕੀਤੀ ਤੇ ਇਹਨੂੰ ਸੀਮਿੰਟ ਨਾਲ ਪਲਸਤਰ ਨਹੀਂ ਕੀਤਾ, ਮਿੱਟੀ ਨਾਲ ਹੀ ਇਹਨੂੰ ਲਿਪਿਆ ਹੋਇਆ ਜਿਵੇਂ। ਤੇ ਮਿੱਤਰੋ ਆਹ ਵੇਖੋ ਤੁਸੀਂ ਵੀ ਜਿਵੇਂ ਪੁਰਾਣੇ ਜ਼ਮਾਨੇ ਦਾ ਯਾਰ ਚੌ ਚੁੱਲ੍ਹਾ ਚੌਂਕਾ ਹੁੰਦਾ ਸੀ ਨਾ, ਉਹ ਬਣਿਆ ਹੋਇਆ। ਆਹ ਦੇਖੋ ਪੁਰਾਣਾ ਚੁੱਲ੍ਹਾ ਤੇ ਉਵੇਂ ਜਿਹੜੀ ਵਾੜ ਦੀ ਕਰਕੇ ਇਹ ਬਣਾਉਂਦੀ ਹੁੰਦੀਆਂ ਸੀਗੀਆਂ ਆਪਣੀਆਂ ਬੀਬੀਆਂ। ਤੇ ਦਰਅਸਲ ਯਾਰ ਕਈਆਂ ਫਿਲਮਾਂ 'ਚ ਤੁਸੀਂ ਵੇਖਿਆ ਨਾ ਵੀ ਐਵੇਂ ਦਾ ਹਨਾ ਵੀ ਕਲਚਰ, ਜਿਹੜਾ ਪੁਰਾਣਾ ਕਲਚਰ, ਜਿਵੇਂ ਅਮਰਿੰਦਰ ਗਿੱਲ ਦੀ ਅੰਗਰੇਜ਼ ਫਿਲਮ 'ਚ ਵੀ ਸ਼ਾਇਦ ਦਿਖਾਇਆ, ਲਵ ਪੰਜਾਬ 'ਚ ਵੀ ਦਿਖਾਇਆ, ਪਰ ਮੈਂ ਪੂਰੀਆਂ ਵੇਖੀਆਂ ਨਹੀਂ ਫਿਲਮਾਂ। ਪਰ ਬਈ ਕਈ ਫਿਲਮਾਂ 'ਚ ਵਿਖਾਇਆ ਗਿਆ ਯਾਰ ਐਵੇਂ ਦਾ ਆਪਣਾ ਪੁਰਾਣਾ ਕਲਚਰ। ਉਸ ਜ਼ਮਾਨੇ ਦੇ ਵਿੱਚ ਘਰ ਕੱਚੇ ਹੁੰਦੇ ਸੀਗੇ ਤੇ ਦਿਲ ਸੱਚੇ ਹੁੰਦੇ ਸੀਗੇ, ਤੇ ਅੱਜ ਦੇ ਜ਼ਮਾਨੇ ਵਿੱਚ ਘਰ ਭਾਵੇਂ ਪੱਕੇ ਪੈ ਗਏ ਨੇ, ਪਰ ਜਿਹੜੇ ਦਿਲ ਨੇ ਉਹ ਪੱਥਰ ਬਣ ਗਏ। ਘਰ ਵੀ ਪੱਥਰ ਦੇ ਹੀ ਬਣ ਗਏ ਇੱਕ ਹਿਸਾਬ ਦੇ ਤੇ ਦਿਲ ਵੀ ਪੱਥਰ ਬਣ ਗਏ। ਤੇ ਮੈਂ ਹੁਣ ਅੰਦਰ ਜਾ ਕੇ ਤੁਹਾਨੂੰ ਵਿਖਾਉਣਾ, ਬੂਹਾ ਖੁਲਵਾਇਆ ਤੇ ਅੰਦਰੋਂ ਆਪਾਂ ਤੁਹਾਨੂੰ ਵਿਖਾਉਣਾ ਵੀ ਵੀ ਆਹ ਦੇਖੋ ਵੀ ਇਹ ਤਾਂ ਰੈਨੋਵੇਟ ਕੀਤਾ ਵੀ ਜਿਹੜਾ ਬਾਹਰਲਾ ਪਾਸਾ ਉਹ ਇਦਾਂ ਹੀ ਲੱਗਦਾ ਵੀ ਆਪਾਂ ਆਪਣੇ ਪੁਰਾਣੇ ਕਲਚਰ ਦੇ ਵਿੱਚ ਆ ਗਏ ਹੁੰਦੇ। ਤੇ ਇੱਥੇ ਕੋਈ ਚੀਜ਼ਾਂ ਐਵੇਂ ਦੀਆਂ ਪਈਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਦੇਖੋ ਵੀ ਚਰਖਾ ਜਦੋਂ ਵੀ ਉਦੋਂ ਬਣਾਇਆ ਜਾਂਦਾ ਸੀਗਾ ਕੱਪੜਾ, ਤੇ ਰੇਸ਼ਮ ਦੇ ਧਾਗੇ ਤੋਂ ਬਣਾਇਆ ਜਾਂਦੇ ਸੀ ਕੱਪੜਾ। ਤੇ ਆਹ ਤੁਸੀਂ ਦੇਖੋ ਵੀ ਉਸ ਹਿਸਾਬ ਦਾ ਉਦੋਂ ਟੈਲੀਫੋਨ, ਇਹਨੂੰ ਵੇਖਿਆ ਚੱਲਦਾ ਕਿ ਨਹੀਂ? ਹਾਂ ਆਹ ਵੇ ਫਿਲਮਾਂ ਦੇ ਵਿੱਚ ਆਪਾਂ ਵੇਖਿਆ ਨਾ ਵੀ ਇਸ ਤਰ੍ਹਾਂ ਘੁਮਾਉਂਦੇ ਹੁੰਦੇ ਆ ਨਾ, ਇਹ ਉਹ ਹਿਸਾਬ ਹੈ। ਤੇ ਆਹ ਪੁਰਾਣਾ ਟੀਵੀ ਪਿਆ ਵਾ ਤੇ ਬੜੀਆਂ ਚੀਜ਼ਾਂ ਯਾਰ ਇੱਥੇ ਪੁਰਾਣੀਆਂ ਪਈਆਂ ਵੀ ਆ ਵੀ ਆਹ ਚਰਖਾ ਤੇ ਆਹ ਆਹ ਲੱਸੀ ਰਿ- ਰਿੜਕਣ ਵਾਲੀ। ਆਹ ਤੁਸੀਂ ਦੇਖੋ ਮਿੱਤਰੋ ਵੀ ਆਹ ਜਿਹੜਾ ਇਹ ਗੱਡਾ, ਤੇ ਇੱਧਰ ਜਿਵੇਂ ਆਪਣੇ ਪੰਜਾਬੀ ਕਲਚਰ ਦੇ ਹਿਸਾਬ ਤੇ ਆ ਵੀ ਟੋਕਾ ਪਿਆ, ਇਹ ਤਾਂ ਚਲੋ ਹੁਣ ਆਮ ਜਿਹੀ ਗੱਲ ਵਾ। ਤੇ ਬਾਕੀ ਹੁਣ ਮੈਂ ਤੁਹਾਨੂੰ ਅੱਗੇ ਜਾ ਕੇ ਵੀ ਵਿਖਾਉਣਾ ਵੀ ਯਾਰ ਬਹੁਤ ਵਧੀਆ ਇਹ ਬਾਈਆਂ ਨੇ ਤਿਆਰ ਕੀਤੀ ਯਾਰ ਲੋਕੇਸ਼ਨ, ਵੀ ਇੱਦਾਂ ਲੱਗਦਾ ਜਿਵੇਂ ਆਪਾਂ ਹੁਣ ਨਾ ਵੀ ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ ਹੀ ਆਪਦੇ ਪੁਰਾਣੇ ਪੰਜਾਬ ਦੇ ਵਿੱਚ ਆ ਗਏ ਨੇ। ਉਹ ਵੀ ਆ ਸੰਦੂਕ ਵੀ ਪਈ ਜੇ, ਵੀ ਜਿਸ ਹਿਸਾਬ ਤੇ ਜਦੋਂ ਵੀ ਉਹ ਬੁੜੀਆਂ ਜਿਹੜੀਆਂ ਇਹਦੇ ਵਿੱਚ ਆਪਦਾ ਗਹਿਣਾ ਗੱਟਾ ਰੱਖਦੀਆਂ ਸੀ, ਕੱਪੜੇ ਰੱਖ ਦਿੰਦੇ ਸੀ, ਵੀ ਉਸ ਟਾਈਮ ਤੇ ਪੁਰਾਣੀ ਸੰਦੂਕ ਵਾ ਤੇ ਅੰਦਰੋਂ ਤਾਂ ਖਾਲੀ ਵਾ। ਕੋ ਤੁਸੀਂ ਆਹ ਦੇਖੋ ਵੀ ਇਹ ਕਣਕ ਪੀਸਣ ਵਾਲੀ, ਆਟਾ ਬਣਾਉਣ ਵਾਲੀ ਚੱਕੀ ਜਿਹੜੀ ਹੱਥ ਨਾਲ ਨਹੀਂ ਗੇੜਦੇ ਹੁੰਦੇ, ਤੁਸੀਂ ਫਿਲਮਾਂ ਦੇ ਵਿੱਚ ਕਈ ਵਾਰ ਵੇਖਣ ਗੇੜੀਆਂ। ਆਹ ਦੇਖੋ, ਆਹ ਵੇਖੋ ਵੀ ਇਹਦੇ 'ਚ ਕਣਕ ਤੋਂ ਪਾ ਦਿੰਦੇ ਸੀਗੀ ਤੇ ਵਿੱਚੋਂ ਇਹਦੇ ਸੁਰਾਖ ਹੁੰਦਾ ਸੀ ਵੀ ਜਦੋਂ ਉਹਨੂੰ ਗੇੜਦੇ ਹੁੰਦੇ ਸੀਗੇ ਨਾ ਤੇ ਉਦੋਂ ਆਟਾ ਪੀਸਦਾ ਹੁੰਦਾ ਸੀਗਾ। ਤੇ ਹੁਣ ਤਾਂ ਇਹ ਬੜੀ ਜਾਮ ਹੋਈ ਵੀ, ਕਿਉਂਕਿ ਹੁਣ ਚਲਾਉਂਦੇ ਨਹੀਂ ਨਾ, ਹੁਣ ਇਹਨਾਂ ਦੇ ਆਪਾਂ ਨਿਰਭਰ ਹੀ ਨਹੀਂ ਗੇ। ਤੇ ਆਹ ਦੇਖੋ ਤੁਸੀਂ ਖੂਹ ਵੀ ਅੱਜ ਤੋਂ ਚਾਲੀ ਤੋਂ ਪੰਤਾਲੀ ਸਾਲ ਪਹਿਲਾਂ ਹੈ ਨਾ ਵੀ ਇਹਨਾਂ ਖੂਹਾਂ ਦੇ ਵਿੱਚ ਪਾਣੀ ਸਿੰਮਦਾ ਹੁੰਦਾ ਸੀਗਾ, ਤੇ ਹੁਣ ਤਾਂ ਕੁਝ ਨਹੀਂ, ਬਸ ਹੁਣ ਡੈਕੋਰੇਸ਼ਨ ਵਾਸਤੇ ਰੱਖਿਆ ਗਿਆ। ਤੇ ਅੱਗੇ ਚੱਲ ਕੇ ਅੱਗੇ ਅੱਗੇ ਵੀ ਜਾ ਕੇ ਤੁਹਾਨੂੰ ਮੈਂ ਵਿਖਾਉਣਾ। ਚੱਲ ਵੀ ਖੋਲ ਗਿੱਪੀ ਬੂਹਾ। ਤੇ ਆਹ ਦੇਖੋ ਮਿੱਤਰੋ, ਤੁਸੀਂ ਇੱਧਰ ਵੇਖੋ, ਹੈਗਾ ਨਾ ਪੂਰਾ ਨਜ਼ਾਰਾ। ਵੇਖੋ ਇੱਥੇ ਵੀ ਚੌ ਚੌਂਕਾ ਚੁੱਲ੍ਹਾ ਬਣਿਆ ਹੋਇਆ ਹੈ ਨਾ, ਤੇ ਆ ਜਿਹੜੀਆਂ ਸਾਰੀਆਂ ਕੰਧਾਂ ਨੇ ਇਹਨੂੰ ਮਿੱਟੀ ਨਾਲ ਲਿਪਿਆ ਹੋਇਆ। ਸੱਚੀ ਯਾਰ ਐਵੇਂ ਦੀਆਂ ਜਦੋਂ ਚੀਜ਼ਾਂ ਦੇਖਣੇ ਨਾ ਆਪਾਂ, ਬੜਾ ਘੈਂਟ ਲੱਗਦਾ ਯਾਰ, ਸੱਚੀ ਬੜਾ ਘੈਂਟ ਲੱਗਦਾ ਵੀ ਇਹ ਨਾ। ਜੇ ਤੁਸੀਂ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ। ਤੇ ਮੀਂਹ ਵੀ ਪੈਣ ਲੱਗ ਗਿਆ, ਕਿਉਂਕਿ ਕਰੋ ਵੀ ਹਾਂ ਬਾਈਆਂ ਦੀ ਮੇੜੀ ਗਿਰ ਲਈ ਤੇ ਮੀਂਹ ਵੀ ਆ ਗਿਆ ਤੇ ਕੰਮ ਬੜਾ ਮਸਤ ਹੋ ਗਿਆ। ਤੇ ਚਲੋ ਆਪਾਂ ਹੁਣ ਉੱਤੇ ਜਾਂਦੇ, ਉੱਤੇ ਜਾ ਕੇ ਤੁਹਾਨੂੰ ਵਿਖਾਉਣਾ। ਤੇ ਆਹ ਦੇਖੋ ਤੁਸੀਂ ਵੀ ਉਸ ਟਾਈਮ ਤੇ ਯਾਰ ਜਦੋਂ ਦੇ ਜ਼ਮਾਨੇ ਦੇ ਵਿੱਚ ਹਨਾ ਵੀ ਤਿਆਰ ਕਰਦੇ ਹੁੰਦੇ ਸੀਗੇ ਘਰ ਮਿੱਟੀ ਦੇ ਨਾਲ, ਉਹੀ ਸਿਸਟਮ ਬਣਾਇਆ ਹੋਇਆ। ਆਹ ਦੇਖੋ ਉੱਪਰੋਂ ਇਸ ਤਰ੍ਹਾਂ ਸੀਗੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਇੰਨੀ ਗਰਮੀ ਦੇ ਵਿੱਚ ਵਲੌਗ ਵਲੌਗਿੰਗ ਕਰਨਾ ਬਹੁਤ ਔਖਾ, ਤੇ ਇਸ ਲਈ ਲਾਈਕ ਠੋਕਦਾ ਜੀ। ਤੇ ਹੋਰ ਇਹਨਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਆਪਾਂ ਇੱਕ ਹੋਰ ਘੈਂਟ ਜਿਹੀ ਵੀਡੀਓ।